ਅਵਾਰਾ ਕੁੱਤਿਆਂ ਨੂੰ ਰੋਟੀ ਪਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਇਸ ਕਦਰ ਹੰਗਾਮਾ ਦੇਖਣ ਨੂੰ ਮਿਲਿਆ ਕਿ ਮੌਕੇ ਦੇ ਉੱਤੇ ਕਈ ਲੋਕ ਅਤੇ ਅਵਾਰਾ ਕੁੱਤਾ ਵੀ ਜ਼ਖਮੀ ਹੋ ਗਿਆ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਥਾਣਾ ਗੇਟ ਹਕੀਮਾ ਦੇ ਅਧੀਨ ਪੈਂਦੇ ਇਲਾਕਾ ਖਜ਼ਾਨਾ ਗੇਟ ਦੇ ਕੋਲ ਸ਼ਹੀਦ ਊਧਮ ਸਿੰਘ ਕਲੋਨੀ ਬੇਦੀ ਪੈਟਰੋਲ ਪੰਪ ਵਾਲੀ ਗਲੀ ਵਿਖੇ ਅਵਾਰਾ ਕੁੱਤਿਆਂ ਨੂੰ ਰੋਟੀ ਪਾਉਣ ਨੂੰ ਲੈ ਕੇ ਗੁਆਂਢੀਆਂ ਦੇ ਵਿੱਚ ਝੜਪ ਸ਼ੁਰੂ ਹੋ ਜਾਂਦੀ ਹੈ ਤੇ ਵੇਖਦੇ ਹੀ ਵੇਖਦੇ ਇਹ ਝੜਪ ਜਿਹੜੀ ਹੈ ਖੂਨੀ ਰੂਪ ਧਾਰਨ ਕਰ ਲੈਂਦੀ ਹੈ ਤੇ ਮੌਕੇ ਦੇ ਉੱਤੇ ਇੱਕ ਗਵਾਂਢੀ ਦੇ ਵੱਲੋਂ ਦੂਜੇ ਗਵਾਂਢੀ ਦਾ ਸਿਰ ਫਾੜ ਦਿੱਤਾ ਜਾਂਦਾ ਹੈ ਤੇ ਨਾਲ ਹੀ ਅਵਾਰਾ ਕੁੱਤੇ ਨੂੰ ਵੀ ਡਾਂਗਾ ਮਾਰ-ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਜਾਂਦਾ ਹੈ। ਮੌਕੇ ਦਾ ਵੀਡੀਓ ਰੂਹ ਕੰਬਾਊ ਹੈ, ਜਿਸ ਵਿੱਚ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਗੁਆਂਢੀਆਂ ਦੀ ਆਪਸ ਦੇ ਵਿੱਚ ਖੂਨੀ ਝੜਪ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਇੱਕ ਗੁਆਂਢੀ ਦੇ ਵੱਲੋਂ ਕੁੱਤੇ ਨੂੰ ਅਤੇ ਵਿਅਕਤੀ ਨੂੰ ਜਿਹੜਾ ਹੈਗਾ ਜ਼ਖਮੀ ਕੀਤਾ ਜਾਂਦਾ ਹੈ। ਖੈਰ, ਇਹ ਸਭ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ, ਉਹ ਜਰਾ ਸੁਣ ਲੈਂਦੇ ਹਾਂ।
ਹਾਂਜੀ, ਆਪਣਾ ਨਾਮ?
ਹਾਂਜੀ ਸਰ, ਮੈਂ ਪਲਕ, ਮੇਰੇ ਹਸਬੈਂਡ ਰਾਜ ਕੁਮਾਰ। ਮੈਂ ਖਜ਼ਾਨੇ ਗੇਟ ਬੇਦੀ ਪੈਟਰੋਲ ਪੰਪ ਸ਼ਹੀਦ ਊਧਮ ਸਿੰਘ ਕਲੋਨੀ 9 ਨੰਬਰ ਗਲੀ 'ਚ ਰਹਿੰਦੀ ਹਾਂ। ਸਾਡੇ ਗਵਾਂਢੀ ਆ ਜਿਹੜੇ, ਉਹਨਾਂ ਨੇ ਡੋਗ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ ਇੱਕ ਖਾਣਾ ਪਾਉਣ ਦੀ ਵਜ੍ਹਾ ਦੇ ਨਾਲ। ਅਸੀਂ ਖਾਣਾ ਪਾਉਂਦੇ, ਖਾਣਾ ਪਾਉਣ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ। 6 ਮਹੀਨੇ ਦਾ ਡੋਗ ਸੀ ਅਤੇ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ ਸਾਰਾ, ਸਿਰ ਤੋਂ ਵੀ, ਬਾਂਹ ਤੋਂ ਵੀ। ਅਤੇ ਅਸੀਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਵੀ। ਅਸੀਂ ਕੰਪਲੇਨ ਵੀ ਲਿਖਾਈ ਜਾ ਕੇ, ਉਹਨਾਂ ਨੇ ਕੁਛ ਨਹੀਂ ਕੀਤਾ। ਸ਼ਰੇਆਮ ਫਿਰਦੇ ਪਏ ਸਾਡੇ ਸਾਹਮਣੇ ਹੀ, ਸਾਨੂੰ ਟੋਰਚਰ ਕਰਦੇ ਪਏ। ਸਾਨੂੰ ਕੁਛ ਵੀ ਹੋ ਸਕਦਾ ਵੈ, ਕੁਛ ਵੀ। ਇਹਨਾਂ ਕੋਲ ਸਾਨੂੰ ਡਰ ਹੈਗਾ ਵਾ ਕਿ ਕੱਲ੍ਹ ਨੂੰ ਸਾਨੂੰ ਕੁਛ ਵੀ ਕਰ ਸਕਦੇ ਆ। ਬਸ ਮੇਰੀ ਹੱਥ ਜੋੜ ਕੇ ਬੇਨਤੀ, ਮੇਰੀ ਹੈਲਪ ਕੀਤੀ ਜਾਏ, ਮੈਨੂੰ ਇਨਸਾਫ ਦਿੱਤਾ ਜਾਏ ਜੋ ਮੇਰੇ ਹਸਬੈਂਡ ਨਾਲ ਹੋਇਆ।
ਕੀ ਨਾਮ ਉਹਨਾਂ ਦਾ ਜੀ? ਕੀ ਨਾਮ ਉਹਨਾਂ ਦਾ?
ਉਹਨਾਂ ਦਾ ਸੋਨੂ, ਸਿਕੰਦਰ, ਉਸਕੇ ਪਾਪਾ ਕਾ ਨਾਮ ਹੈ ਨਿਰਮਲ, ਨਿੰਮਾ, ਨਿਰਮਲ ਸਿੰਘ।
ਵਜ੍ਹਾ ਕੀ ਹੈ ਲੜਾਈ ਦੀ?
ਵਜ੍ਹਾ ਕੋਈ ਡੋਗ ਹੀ ਹੈ। ਡੋਗ ਨੂੰ ਟਿਕਣ ਨਹੀਂ ਦਿੰਦੇ ਉਹ, ਸਿਰਫ ਡੋਗ ਨੂੰ ਮਾਰਦੇ ਆ। ਕੋਈ ਵੀ ਡੋਗ ਆਂਦਾ ਗਲੀ 'ਚ, ਟਿਕਣ ਨਹੀਂ ਦਿੰਦੇ ਉਹਨੂੰ, ਸਾਰਿਆਂ ਨੂੰ ਮਾਰਦੇ, ਛੋਟੇ ਛੋਟੇ ਬੱਚਿਆਂ ਨੂੰ ਡਾਂਗਾਂ ਦੇ ਨਾਲ ਮਾਰਦੇ।
ਤੁਹਾਡਾ ਪਾਲਤੂ ਹੈ ਡੋਗ?
ਨਹੀਂ, ਸਟਿਕ ਡੋਗ ਹੈਗਾ ਵੈ, ਗਲੀ ਦਾ ਡੋਗ ਹੈ ਸਾਡਾ, ਪਾਲਤੂ ਡੋਗ ਨਹੀਂ ਹੈਗਾ।
ਹੂੰ।
ਤਾਂ ਹਾਂਜੀ, ਸਟਿਕ ਡੋਗ ਹੈਗਾ ਵੈ।
ਕੀ ਹੋਇਆ ਉਸ ਦਿਨ ਫਿਰ?
ਉਸ ਦਿਨ ਖਾਣਾ ਪਾਣ ਮੇਰੀ ਬੇਟੀ ਗਈ ਆ ਅਤੇ ਉਹਨਾਂ ਨੂੰ ਕਹਿੰਦੀ, ਮੇਰੀ ਬੇਟੀ ਨੂੰ ਕਹਿੰਦੀ ਕਿ ਇਹਨੂੰ ਇੱਥੋਂ ਲੈ ਜਾ ਜਾਂ ਕੁਛ ਕਰ ਲਾ। ਅਸੀਂ ਕਿਹਾ, ਸਰ, ਅਸੀਂ ਕਿੱਥੇ ਲੈ ਕੇ ਜਾਈਏ ਇਹਨੂੰ? ਇਹਨੂੰ ਖਾਣਾ ਨਹੀਂ ਪਾਉਣਾ ਹੈਗਾ, ਇਹਨੂੰ ਖਾਣਾ ਨਹੀਂ ਪਾਉਣਾ ਅਤੇ ਤੁਸੀਂ ਇਹਨੂੰ ਬਾਹਰ ਕੱਢੋ। ਇਸ ਤਰ੍ਹਾਂ ਹੀ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਇਹਨੂੰ ਖਾਣਾ ਪਾਉਣਾ। ਅੰਦਰੋਂ ਡਾਂਗ ਲਿਆ ਕੇ ਉਹਦੇ ਪਹਿਲਾਂ ਡੋਗ ਦੇ ਮਾਰੀ, ਉਹਨੂੰ ਸਿਰ ਤੋਂ ਡੈਮੇਜ ਕਰਤਾ ਸਾਰਾ ਹੀ, ਅੱਖ ਵੀ ਡੈਮੇਜ ਹੋ ਗਈ ਉਹਦੀ।
ਹੂੰ।
ਫਿਰ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ, ਡਾਂਗਾਂ ਡੂੰਗਾ ਮਾਰੀਆਂ, ਡਾਂਗ ਟੁੱਟ ਗਈ। ਫਿਰ ਅੰਦਰੋਂ ਪਤਾ ਨਹੀਂ ਹੋਰ ਕੋਈ ਚੀਜ਼ ਲਿਆਂਦੀ ਆ, ਸਟਿਚਿੰਗ ਲੱਗੇ ਮੱਥੇ 'ਤੇ, 5-6 ਸਟਿਚਿੰਗ ਲੱਗੇ, ਬਾਂਹ 'ਤੇ ਵੀ ਸਟਿਚਿੰਗ ਲੱਗੇ ਆ। ਅਤੇ ਸਾਨੂੰ ਬਸ ਇਨਸਾਫ ਚਾਹੀਦਾ। ਸਾਨੂੰ ਉਹਨਾਂ ਕੋਲ ਡਰ, ਹਰ ਵੇਲੇ ਡਰ ਹੈ ਕਿ ਕੱਲ੍ਹ ਨੂੰ ਸਾਨੂੰ ਮਾਰ ਵੀ ਸਕਦੇ ਆ ਸਾਰੀ ਮੈਨੂੰ ਵੀ ਘਰੋਂ ਖਿੱਚ ਕੇ ਇਹਨਾਂ ਨੇ ਵਾਲ ਪੁੱਟੇ ਮੇਰੇ, ਮੇਰੇ ਕੱਪੜੇ ਪਾੜੇ, ਗੰਦੀਆਂ ਗਾਲਾਂ ਮੈਨੂੰ ਕੱਢੀਆਂ ਵਾ।
ਸਰ, ਮੈਂ ਇੰਨੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ। ਮੇਰੀ ਸਿਰਫ ਹੈਲਪ ਕੀਤੀ ਜਾਵੇ, ਮੈਨੂੰ ਇਨਸਾਫ ਦਵਾਇਆ ਜਾਏ। ਜੋ ਮੇਰੇ ਪਰਿਵਾਰ ਨਾਲ ਹੋਇਆ, ਮੇਰੇ ਬੱਚਿਆਂ ਨਾਲ ਹੋਇਆ, ਮੇਰੇ ਨਾਲ ਹੋਇਆ, ਮੈਨੂੰ ਇਨਸਾਫ ਦਿੱਤਾ ਜਾਵੇ ਬਸ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਸਾਰੀ ਕਾਰਵਾਈ ਸਾਰੀ ਕੀਤੀ, ਕੁਛ ਨਹੀਂ, ਪੁਲਿਸ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਸਰ। ਅਸੀਂ ਸਾਰਾ ਕੁਝ ਕੰਪਲੇਨ ਵਗੈਰਾ ਸਾਰਾ ਕੁਝ ਕੀਤੀ ਥਾਣੇ ਜਾ ਕੇ, ਪਰ ਪੁਲਿਸ ਇੱਕ ਵਾਰੀ ਨਾ ਸਾਡੇ ਕੋਲ ਹਸਪੀਟਲ 3 ਦਿਨ ਮੈਂ ਰਹਿ ਕੇ ਆਈ ਆਪਣੇ ਹਸਬੈਂਡ ਦੇ ਨਾਲ ਗੁਰੂ ਨਾਨਕ ਹਸਪੀਟਲ, ਕੋਈ ਬਾਤ ਨਹੀਂ ਸਾਡੀ ਪੁੱਛੀ ਪੁਲਿਸ ਨੇ, ਉੱਥੇ ਵੀ ਨਹੀਂ ਆਈ ਤੇ ਨਾ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਮੇਰੇ ਹਸਬੈਂਡ ਨਾਲ ਮੇਰੇ ਨਾਲ ਜੋ ਹੋਇਆ ਵਾ, ਮੇਰੇ ਹਸਬੈਂਡ ਨੂੰ ਡੈਮੇਜ ਕੀਤਾ ਦਿਮਾਗ ਤੋਂ, ਜਾਂ ਸੋ ਵੀ ਸਾਡੇ ਨਾਲ ਬੇਅਦਬੀਆਂ ਹੋਈਆਂ ਵਾ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਨਾਮ ਦੱਸਿਓ ਆਪਣਾ।
ਮੇਰਾ ਸਰ ਰਾਜ ਕੁਮਾਰ ਜੀ।
ਕਿੱਥੇ ਰਹਿੰਦੇ ਹੋ?
ਮੈਂ ਝਬਾਲ ਰੋਡ ਬੇਦੀ ਪੈਟਰੋਲ ਗਲੀ ਨੰਬਰ 9 ਬਾਰੇ।
ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਸਰ, ਮੈਂ ਮੇਰੀ ਬੇਟੀ ਡੋਗ ਨੂੰ ਪਾਉਣ ਗਈ ਖਾਣਾ ਤੇ ਉਹਨੂੰ ਕੁੜੀ ਨੂੰ ਵੀ ਮਾੜਾ ਮਾੜਾ ਚੰਗਾ ਬੋਲਿਆ ਉਹਨੇ।
ਕਿੰਨਾ ਨੇ?
ਸੋਨੂ ਨੇ ਉਹ ਜਿਹਨੇ, ਤੇ ਮੇਰੀ ਕੁੜੀ ਮੈਂ ਕਿਹਾ ਰੋਣ ਆ ਗਈ। ਮੈਂ ਕਿਹਾ ਕਹਿੰਦੀ ਪਾਪਾ ਡੋਗ ਨੂੰ ਮਾਰਿਆ, ਤੇ ਮੈਂ ਉਸ ਵੇਲੇ ਬਾਹਰ ਗਿਆ ਤੇ ਡੋਗ ਨੂੰ ਇਹਨੇ ਫੜ ਕੇ ਸੋਟੀ ਮਾਰੀ ਜ਼ੋਰ ਦੀ, ਤੇ ਮੈਂ ਡੋਗ ਨੂੰ ਫੜ ਲਿਆ, ਮੇਰੇ ਕੋਲ ਵੇਖਿਆ ਨਹੀਂ ਗਿਆ, ਤੇ ਮੈਂ ਡੋਗ ਨੂੰ ਚੁੱਕ ਕੇ ਨਾ ਕਿਹਾ, ਮੈਂ ਫੜ ਹੁਣ ਦੂਜੀ ਵਾਰੀ ਮਾਰ ਕੇ ਵਿਖਾ। ਇਹਨੇ ਮਾਰਿਆ ਦੂਜੀ ਵਾਰੀ, ਡਾਂਗ ਮਾਰੀ ਉਹਨੇ, ਫੇਰ ਮਾਰਤੀ ਡਾਂਗ, ਡੋਗ ਮੇਰੇ ਹੱਥੋਂ ਡਿੱਗ ਪਿਆ। ਇਹ ਗਲੀ ਦਾ ਸਾਡੇ ਮੁਹੱਲੇ ਦਾ ਡਾਕਟਰ ਸਾਹਿਬ ਹੈਗੇ, ਵੀ ਡੋਗ ਨੂੰ ਬੜਾ ਪਿਆਰ ਕਰਦੇ ਆ, ਤੇ ਇਹਨਾਂ ਨੇ ਫੜ ਲਿਆ। ਇਹਨਾਂ ਨੇ ਮੈਨੂੰ ਨਹੀਂ ਵੇਖਿਆ, ਡੋਗ ਨੂੰ ਵੇਖਿਆ। ਜਦੋਂ ਇਹਨਾਂ ਨੇ ਡੋਗ ਨੂੰ ਫੜਿਆ ਤੇ ਫਿਰ ਬਾਅਦ 'ਚ ਮੈਂ ਕਿਹਾ ਸੋਨੂੰ ਹੁਣ ਤੂੰ ਮਾਰਿਆ, ਹੁਣ ਇਹਨੂੰ ਮਾਰ, ਇਹਨੇ ਮਾਰਤਾ ਨੇ ਬਾਈ ਮੈਨੂੰ ਫੜ ਲਿਆ ਇਹਨਾਂ ਨੇ। ਮੈਂ ਜੂੜਾ ਫੜ ਲਿਆ ਇਹਦਾ, ਮੈਂ ਹੁਣ ਮਾਰ ਬਾਅਦ ਇਹਨੇ ਫੜ ਲਿਆ ਮੇਰੇ ਹੱਥੋਂ ਲੱਤਾਂ ਤਿੰਨ ਜਣਿਆਂ ਨੇ ਤੇ ਫੜ ਕੇ ਤੇ ਮੇਰੇ ਆ ਇੱਥੇ ਸਿੱਧੀ ਦਾ ਮਾਰੀ ਚੀਜ਼, ਡਾਂਗ ਮਾਰੀ ਇੱਕ, ਪਹਿਲੇ ਡਾਂਗ ਮਾਰੀ, ਡਾਂਗ ਨਹੀਂ ਟੁੱਟ ਗਈ ਹੈ।
ਕਿੱਥੇ ਸੱਟਾਂ ਲਾਈਆਂ ਤੁਹਾਡੇ?
ਫਿਰ ਛੋਟਾ ਮੁੰਡਾ ਆਇਆ ਨਾਲ ਭਰਾ ਦਾ, ਉਹਨੇ ਦਾਤਰੀ ਏਡੀ ਕੁ ਫੜੀ, ਉਹ ਲਿਆ ਕੇ ਮੇਰੇ ਮਾਰੀ, ਮੈਨੂੰ ਉੱਥੇ ਮੈਂ ਡਿੱਗ ਪਿਆ। ਮੇਰੀ ਬੇਟੀ ਮੇਰੇ ਉੱਪਰ ਡਿੱਗ ਪਈ, ਮੇਰਾ ਬੇਟਾ ਵੀ ਡਿੱਗ ਪਿਆ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਉਹਨਾਂ ਦਾ ਕੋਈ ਨਹੀਂ ਲੱਗੀ ਸੱਟ। ਉਹਨਾਂ ਦਾ ਮਹੱਲਾ ਭਾਵੇਂ ਮਹੱਲਾ ਮੇਰੇ ਨਾਲ ਹੈ, ਮਹੱਲੇ ਬੇਸ਼ੱਕ ਮਹੱਲੇ ਵਾਲੇ ਪੁੱਛ ਸਕਦੇ।
ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ, ਮੇਰੇ ਮਹੱਲੇ ਦੇ ਮੇਰੇ ਨਾਲ ਹੈਗਾ, ਮੈਨੂੰ ਇਨਸਾਫ ਚਾਹੀਦਾ। ਮੈਂ ਉਹ ਪੁਲਿਸ ਵਾਲੇ ਸਰ ਉਸੇ ਵੇਲੇ ਮੈਂ ਚੋਂਦੇ ਖੂਨ 'ਚ, ਇਹਨਾਂ ਨੇ ਆਪਣੀ ਗੱਡੀ ਦਿੱਤੀ ਹੈ ਐਕਟਿਵਾ, ਮੈਂ ਐਕਟਿਵਾ 'ਤੇ ਆਪਣੀ ਵਾਈਫ ਨੂੰ ਬਹਾਇਆ ਅਤੇ ਮੈਂ ਨਾਲ ਹੀ ਉਸ ਵੇਲੇ ਖੂਨ ਵਗਦੇ ਵਗਦੇ ਆ ਚਲਾ ਗਿਆ ਉੱਥੇ।
ਪੁਲਿਸ ਨੂੰ ਦੱਸਿਆ ਇਸ ਬਾਰੇ? ਕੀ ਕਹਿੰਦੀ ਪੁਲਿਸ ਹੁਣ?
ਇਹ ਵੀ ਆਪਣੇ ਡੋਗ ਲੈ ਕੇ ਗਏ ਨਾਲ।
ਪੁਲਿਸ ਕੀ ਕਹਿੰਦੀ?
ਪੁਲਿਸ ਕਹਿੰਦੇ ਉਹਨਾਂ ਵੇਖਿਆ ਵੇਖਿਆ ਕੇ ਸਾਨੂੰ ਕਹਿੰਦਾ ਐਫ ਉਹ ਉੱਥੇ ਚੱਲ ਜਾਓ ਸਿਵਲ ਹੋਸਪਿਟਲ।
ਓਕੇ।
ਸਾਨੂੰ ਉਹਨਾਂ ਲਿਖ ਕੇ ਬਣਾ ਬਣੂ ਕੇ ਦੇ ਦਿੱਤਾ ਅਤੇ ਆਪਾਂ ਚਲੇ ਗਏ। ਬਸ ਸਾਡੇ ਬਾਤ ਨੇ ਨਾ ਕੁਛ ਆਏ।
ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਬਸ। ਗਰੀਬ ਬੰਦਾ ਰੇਹੜੀ ਲਾਉਣ ਡਿਆ ਮੈਂ, 4-5 ਦਿਨ ਹੋ ਗਏ ਮੈਂ ਘਰ ਬੈਠਾ। ਮੈਂ ਲੋਕਾਂ ਦੀ ਇਹਨਾਂ 1000 2000 ਰੁਪਇਆ ਪਰਸੋਂ ਫੜਿਆ ਨਾ, ਮੈਂ ਕਿਹਾ ਤੁਹਾਨੂੰ ਮੈਂ ਦੇ ਦਾਂਗਾ।
ਝਗੜੇ ਦਾ ਜਿਹੜਾ
ਉਹ ਜਿਹੜੀ ਕੰਪਲੇਂਟ ਆਈ, ਉਹਦੇ ਉੱਤੇ ਕਾਰਵਾਈ ਕਰ ਦਾਂਗੇ। ਤਸਦੀਕ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੋਊਗੀ, ਐਜ਼ ਪਰ ਲਾ ਕੀਤੀ ਜਾਊਗੀ।
ਕੀ ਲੜਾਈ ਦੱਸਿਆ ਇਹਨਾਂ ਨੇ?
ਉਹ ਕੁੱਤੇ ਕੱਤੇ ਦਾ ਕੋਈ ਮੈਟਰ ਦੱਸਦੇ ਆ। ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਮੈਡੀਕਲ ਰਿਪੋਰਟ ਆ ਗਈ?
ਉਹ ਪੜ੍ਹ ਲੈਂਦੇ, ਮੈਡੀਕਲ ਰਿਪੋਰਟ ਆਈ ਤੇ ਵੇਖ ਲੈਂਦੇ ਹਾਂ।
ਠੀਕ।
ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ, ਜੋ ਕਰਨਗੇ ਦੱਸ ਦਾਂਗੇ।
ਠੀਕ।